ਗਾਲੇ ਵੀਰੋਟ ਗਾਲੇ ਉਹਦਾ ਲੱਕਰੋ ਵਾਸਤੇ ਦੋ ਘੰਟੇ ਤੋਂ ਇਹ ਗਰੀਬ ਲੋਕ ਖੇ ਪਿਆਸੇ ਭਾੜੀ ਉਡੀਕ ਕਰ ਰਹੇ ਆ ਪਰ ਤੁਸੀਂ ਦੋ-ਦੋ ਮਿੰਟ ਦਾ ਕਹਿ ਕੇ ਦੋ ਘੰਟੇ ਪਟਾਏ ਪਹਚਾਇਆ ਨਹੀਂ ਪਰ ਅਸੀਂ ਦੋ ਘੰਟੇ ਤੋਂ ਆਪਣਾ ਸਨੇਹਾ ਤੁਹਾਡੇ ਤੱਕ ਪਹਚਾਇਆ ਬੇਨਤੀ ਆ ਵੀ ਇਹਨਾਂ ਲੋਕਾਂ ਦੀ ਬਦੌਲਤ ਆ ਆਪਾਂ ਅਫਸਰ ਬੜੇ ਆ ਇਹ ਵੀ ਲੋਕ ਚਾਹੁੰਦੇ ਆ ਪੜੇ ਲਿਖੇ ਪੜ੍ਹ ਲਿਖ ਕੇ ਧੱਕੇ ਖਾ ਰਹੇ ਆਪਣੇ ਕੋਟੇ ਨੂੰ ਬਹਾਲ ਕਰਾਉਣ ਲਈ ਵੀ ਸਾਡਾ ਕੋਟਾ ਐਜੂਕੇਸ਼ਨ ਤੇ ਵੀ ਬਹਾਲ ਹੋਵੇ ਅਸੀਂ ਹੋਰ ਪੜੀਏ ਤੇ ਵੱਡੇ ਵੱਡੇ ਅਫਸਰ ਬਣੇ ਇਹ ਬੈਂਕੀ ਇਹਨਾਂ ਦੀ ਪ੍ਰੋਬਲਮ ਨੂੰ ਸਮਝਣਾ ਚਾਹੀਦਾ ਇਹਨਾਂ ਦਾ ਦੁੱਖ ਨੂੰ ਦੇਖਣਾ ਚਾਹੀਦਾ ਜਿਵੇਂ ਅੱਗੇ ਵਧੀ ਲੱਗਦਾ ਹੈ ਜਿੰਨਾ ਹੋਰ ਬੈਠਾ ਹੋਣਾ ਥੋੜਾ ਚਾਹੀਦਾ ਆ ਵੀ ਭਾਈ ਜਾਨ ਅੱਤਰਿਆ ਗਾ ਲੋ ਭਾਈ

ਅੱਜ ਹਲਕਾ ਉੱਤਰੀ ਵੱਲੋਂ 12.5% ਨੂੰ ਲਾਗੂ ਕਰਾਉਣ ਦੇ ਲਈ ਐਸਡੀਐਮ ਬੰਨ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਬਸਪਾ ਅੰਬੇਡਕਰ ਪਾਰਟੀ ਵੱਲੋਂ ਅੱਜ ਤਕਰੀਬਨ ਅਸੀਂ ਪੂਰੇ ਪੰਜਾਬ ਵੱਲੋਂ 45 ਵਿਧਾਨ ਸਭਾ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜ ਚੁੱਕੇ ਆ ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਅੱਜ ਸਾਨੂੰ ਪੋਜੀਟਿਵ ਕੋਈ ਵੀ ਉਹਨਾਂ ਦਾ ਸਟੈਪ ਨਹੀਂ ਦਿਸੀਆ ਵੀ 12.5% ਨੂੰ ਲਾਗੂ ਕੀਤਾ ਜਾਵੇ ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵਸਪਾ ਬੇੜਕਰ ਪਾਰਟੀ ਦਾ ਖਰਾਬ ਪੂਰੇ ਪੰਜਾਬ 'ਚ ਦਲਿਤ ਸਮਾਜ ਨੂੰ ਚੁਕਾਉਣ ਲਈ ਬਹੁਤ ਵੱਡੀ ਪੱਤਰ ਤੇ ਕੰਮ ਚੱਲ ਰਿਹਾ ਆ ਜੇ ਮੁੱਖ ਮੰਤਰੀ ਸਾਹਿਬ ਨੇ 12% ਕੋਟੇ ਨੂੰ ਜਲਦ ਲਾਗੂ ਨਾ ਕੀਤਾ ਤੇ ਇਹਦਾ ਖਮਿਆਜਾ ਪੰਜਾਬ ਦੀ ਸਰਕਾਰ ਨੂੰ ਵਿੱਤੀ ਸਾਈਚ ਬਹੁਤ ਵੱਡੀ ਤਦਾਦ ਚ ਭੁਗਤਣਾ ਪਏਗਾ ਇੱਕ ਕਾਨੂੰਨ ਜਿਹੜਾ ਕੀਤਾ ਵਾ ਬਾਬਾ ਸਾਹਿਬ ਬੇਗੈ ਬੇਰਵੀ ਗਿੰਦੀ ਆ ਕੀ ਕਹਿਣਾ ਚਾਹੂਗੇ ਅੱਜ ਮੈਂ ਤੁਹਾਡੇ ਮਾਧਿਅਮ ਤੋਂ ਇਹ ਪੰਨੂ ਨੂੰ ਮੈਂ ਦੱਸਣਾ ਚਾਹੁੰਦਾ ਪੰਨੂ ਇੱਕ ਬੇਲਗਾਮ ਬੰਦਾ ਆ ਜੇ ਪੰਨੂ ਦੇ ਵਿੱਚ ਇੰਨੀ ਹਿੰਮਤ ਹੈਗੀ ਆ ਤੇ ਪੰਜਾਬ ਦੀ ਧਰਤੀ ਤੇ ਆ ਕੇ ਅੰਬੇਡਕਰ ਸਾਹਿਬਾਰੇ ਬੋਲੇ ਇਹਦੀ ਜੀਵਨਾ ਖਿੱਚ ਕੇ ਰੱਖਦੇ ਆਂਗੇ ਤੇ ਤਦ ਜਾਦਕੀ ਕਰੂਗਾ ਬੋਲੇ ਮੈਂ ਪੰਨੂ ਨੂੰ ਦੱਸਣਾ ਚਾਹੁੰਦਾ ਵੀ ਭਾਰਤ ਦੇਸ਼ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਦਿੱਤੇ ਸੰਵਿਧਾਨ ਤੇ ਅੱਜ ਚੱਲ ਰਿਹਾ ਆ ਤੇ ਅੰਬੇਡਕਰ ਸਾਹਿਬ ਦੀਆਂ ਇੰਨੀਆਂ ਹੁਲਾਤਾਂ ਅੱਜ ਇੰਨੀਆਂ ਮਜ਼ਬੂਤ ਆ ਤੇਰੇ ਵਰਗੇ ਬੇਲਗਾਮ ਬੰਦਿਆਂ ਨੂੰ ਮਤ ਦਸਨੀ ਜਾਂਦੇ ਆ ਜੇ ਤੇਰੇ ਚ ਹਿੰਮਤ ਆ ਤੇ ਅੰਮ੍ਰਿਤਸਰ ਦੀ ਧਰਤੀ ਤੇ ਤੇ ਪੰਜਾਬ ਦੀ ਧਰਤੀ ਤੇ ਆ ਕੇ ਅੰਬੇਦਕਰ ਸਾਹਿਬ ਬਾਰੇ ਬੋਲ ਫਿਰ ਤੈਨੂੰ ਦਸੀਏ ਵੀ ਅਸੀਂ ਅੰਬੇਦਕਰ ਸਾਹਿਬ ਦੀਆਂ ਔਲਾਦਾਂ ਤੇਰੇ ਨਾਲ ਕੀ ਕਰ ਸਕਦੀਆਂ ਆ ਆਮ ਆਦਮੀ ਪਾਰਟੀ ਬੋਲੋ ਜਿਹੜਾ ਆ ਗਿਆ ਬਾਹਰ ਉਹਨਾਂ ਦੇ ਜਲ ਜੰਦ ਜਿੱਤ ਗਿਆ ਅੱਜ ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਪੰਜਾਬ ਦੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ ਜੇਕਰ ਆਪਣੇ ਹੱਕਾਂ ਲਈ ਕੋਈ ਆਵਾਜ਼ ਚੱਕਦਾ ਉਹਦਾ ਖਮਿਆਜਾ ਅੱਜ ਕਿਸਾਨਾਂ ਨੂੰ ਭੁਗਤਣਾ ਪਿਆ ਅੱਜ ਪੰਜਾਬ ਸਰਕਾਰ ਨੇ ਕਿਸਾਨਾਂ ਤੇ लाਠੀ ਚਾਰਜ ਕਰਕੇ ਸਰਕਾਰ ਦਾ ਇਹ ਸਾਬਤ ਕਰ ਦਿੱਤਾ ਕਿ ਸਰਕਾਰ ਕਿਸੇ ਵੀ ਧਰਮ ਦੀ ਹਤੈਸ਼ੀ ਨਹੀਂ ਆ ਇਹ ਜਿਹੜਾ ਵੀ ਸੰਘਰਸ਼ ਕਰੂਗਾ ਉਹਦੇ ਤੇ ਸਰਕਾਰ ਜ਼ੁਲਮ ਕਰੂਗੀ ਪਰ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਸਾਹ ਨੂੰ ਦੱਸਦੇ ਆਂ ਕਿ ਇਹ ਸਾਡਾ ਸੰਵਿਧਾਨਿਕ ਹੱਕ ਆ ਅਸੀਂ ਆਪਣੇ ਹੱਕਾਂ ਨੂੰ ਆਪਣੇ ਤੱਕ ਲੈਣ ਲਈ ਅਸੀਂ ਸੰਘਰਸ਼ ਵੀ ਕਰਾਂਗੇ ਤੇ ਵਾਧੇ ਵੀ ਚਾਵਾਂਗੇ ਤਿੰਨ ਸਾਲ ਜਿਹੜਾ ਨਿਭਾਇ ਨਹੀਂ ਹੈ ਕਿ ਹਰ ਮੈਂ ਖਾਤੇ 'ਚ ਵੀ ਆਇਆ ਤਾ ਤਿੰਨ ਸਾਲ ਜੋ ਸਰਕਾਰ ਬਣੀ ਨੂੰ ਹੋ ਚੁੱਕਿਆ ਸਰਕਾਰ ਨੇ ਕਿਹਾ ਸੀ ਵੀ ਪੰਜਾਬ 'ਚੋਂ ਨਸ਼ਾ ਖਤਮ ਕੀਤਾ ਜਾਊਗਾ ਬੀਬੀਆਂ ਦੇ ਖਾਤੇ 'ਚ 1000 ਰੁਪਇਆ ਪਾਈਸੇ ਪਾਇਆ ਜਾਊਗਾ ਔਰ ਪੰਜਾਬ ਚੋ ਬੇਰੋਜ਼ਗਾਰੀ ਖਤਮ ਕਰਕੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ ਪਰ ਅਜੇ 3 ਸਾਲ ਸਰਕਾਰ ਬਣੀ ਨੂੰ ਹੋ ਚੁੱਕੇ ਆ ਤਿੰਨਾ ਸਾਲਾਂ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ ਪਰ बसपा अंबेडकर ਪਾਰਟੀ ਇਨ੍ਹਾਂ ਵਾਦਿਆਂ ਨੂੰ ਪੂਰਾ ਕਰਾਉਣ ਲਈ ਅੱਜ ਹਰ ਵਿਧਾਨ ਸਭਾ ਦੇ ਵਿੱਚ बसपा अंबेडकर ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਅੱਜ ਦਾ ਉੱਤਰੀ ਹਲਕੇ ਦਾ ਮੰਗ ਪੱਤਰ ਸਾਡੇ ਗੁਰਸ਼ਰਨ ਸਿੰਘ ਲਾੜੀ ਭਾਜੀ ਦੀ ਜਿਹੜਾ ਰਹਿਨਮਾਈ ਚ ਅੱਜ ਉਹਨਾਂ ਦੀ ਸਾਰੀ ਰੇਖ ਦੇਖ ਦੇ ਵਿੱਚ ਕੀਤਾ ਜਾ ਰਿਹਾ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਵੀ 12% ਨੂੰ ਲਾਗੂ ਕਰੋ ਇਹ ਲਾਗੂ ਕਰਨ ਦੇ ਨਾਲ ਵਾਲਮੀਕੀ ਮਜਬੀ ਸਿੱਖਾਂ ਦਾ ਬਹੁਤ ਤਕੜਾ ਫਾਇਦਾ ਹੋ ਸਕਦਾ ਜੇ ਤੁਸੀਂ ਚਾਹੁੰਦੇ ਜੋ ਇਹਨਾਂ ਦਾ ਭਲਾ ਕਰਨਾ ਤੇ ਸਾਨੂੰ 12% ਲਾਗੂ ਕਰ ਦੇਣਾ ਚਾਹੀਦਾ ਤੁਹਾਨੂੰ ਅੱਜ ਮੰਗ ਪੱਤਰ ਉੱਤਰੀ ਹਲਕੇ ਦੀ ਟੀਮ ਗੁਰਚਰਨ ਸਿੰਘ ਲਾਡੀ ਜੀ ਉਤਰੀ ਹਲਕੇ ਦੇ ਪ੍ਰੈਜ਼ੀਡੈਂਟ ਸਾਹਿਬ ਉਹਨਾਂ ਵੱਲੋਂ ਅਤੇ ਪੂਰੀ ਟੀਮ ਵੱਲੋਂ ਅੱਜ ਐਸਡੀਐਮ ਵਨ ਰਾਈ ਮੰਗ ਪੱਤਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਗਿਆ